ਇਹ ਆਪਾਂ ਸਬਜ਼ੀਆਂ ਮੰਗਾਈਆਂ ਸੀ ਕੁਛ, ਕੱਢ ਕੇ ਰੱਖਦੇ ਆ ਇਹਨੂੰ ਟੋਕਰੀਆਂ 'ਚ ਇਹਨਾਂ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਸਬਜ਼ੀਆਂ ਆਪਾਂ ਕੱਢ ਕੇ ਟੋਕਰੀਆਂ 'ਚ ਰੱਖ ਲਈਏ, ਨਹੀਂ ਤੇ ਲਿਫਾਫਿਆਂ 'ਚ ਖਰਾਬ ਹੋ ਜਾਣਗੀਆਂ। ਤੇ ਆਪਾਂ ਕੱਢ ਕੇ ਇਹਨਾਂ ਨੂੰ ਫਰਿੱਜ 'ਚ ਰੱਖਦੇ ਹਾਂ ਟੋਕਰੀਆਂ 'ਚ ਪਾ ਕੇ। ਸਬਜ਼ੀਆਂ ਬਹੁਤ ਜ਼ਿਆਦਾ ਮਹਿੰਗੀਆਂ ਹੋਈਆਂ ਪਈਆਂ ਨੇ ਤੇ ਆਪਾਂ ਇਹਨਾਂ ਨੂੰ ਸੰਭਾਲ ਲੈਂਦੇ ਹਾਂ।
ਲਓ ਜੀ, ਸਬਜ਼ੀਆਂ ਕੱਢ ਲਈਆਂ।
ਲਓ ਜੀ, ਸਬਜ਼ੀਆਂ ਆਪਾਂ ਪਾ ਲਈਆਂ ਟੋਕਰੀਆਂ 'ਚ। ਇਹ ਗੋਭੀ ਬਣਾਵਾਂਗੇ ਹੁਣੇ। ਜੀ, ਸਬਜ਼ੀ ਆਪਾਂ ਸੰਭਾਲ ਲਈ ਸੀ ਤੇ ਹੁਣ ਬਣਾਣੇ ਸ਼ਾਮ ਦੀ ਚਾਹ। ਬੱਚਿਆਂ ਦੇ ਪੇਪਰ ਚੱਲ ਰਹੇ ਨੇ, ਉਹ ਜਲਦੀ ਆ ਗਏ ਸੀ ਸਕੂਲ ਤੋਂ, ਆ ਜਾਂਦੇ ਨੇ ਹੁਣ 1 ਵਜੇ, ਤੇ ਉਹ ਰੋਟੀ ਰੂਟੀ ਖਾ ਕੇ ਤੇ ਸੋ ਗਏ ਸੀ। ਤੇ ਹੁਣ ਹੋਇਆ ਸ਼ਾਮ ਦਾ 3:30 ਵਜੇ ਦਾ ਟਾਈਮ ਹੈ ਤੇ ਆਪਾਂ ਚਾਹ ਬਣਾਉਂਦੇ ਹਾਂ ਤੇ ਬੱਚਿਆਂ ਨੂੰ ਉਠਾਉਂਦੇ ਹਾਂ, ਸੁੱਤੇ ਪਏ ਸੀ। ਸਵੇਰੇ ਵੀ ਜਲਦੀ ਉੱਠਦੇ ਨੇ ਉਹ, ਇਸ ਕਰਕੇ ਥੱਕ ਜਾਂਦੇ ਨੇ। ਤੇ ਆਪਾਂ ਚਾਹ ਬਣਾ ਕੇ ਉਠਾਉਂਦੇ ਹਾਂ ਉਹਨਾਂ ਨੂੰ ਤੇ ਫਿਰ ਆਪਾਂ ਕਰਦੇ ਕੰਮ ਕਾਰ, ਉਹਨਾਂ ਨੂੰ ਟਿਊਸ਼ਨ ਭੇਜ ਕੇ। ਦਿਨ ਛੋਟੇ ਹੋ ਗਏ ਨੇ ਥੋੜ੍ਹੇ ਤੇ ਇੱਕ ਬਾਹਰ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਹੈ, ਵਿਹੜੇ 'ਚ ਕੰਮ ਕਰਨਾ ਔਖਾ ਲੱਗਦਾ। ਅੱਜ ਸੋਚਿਆ ਸੀ ਪੇਟੀ ਦੇ ਕੱਪੜਿਆਂ ਨੂੰ ਥੋੜ੍ਹੀ ਧੁੱਪ ਲਵਾਵਾਂਗੇ, ਪਰ ਕੰਮ ਕਰਦਿਆਂ ਧੁੱਪ ਚੜ੍ਹ ਗਈ, ਕੱਪੜੇ ਕੁਪੜੇ ਧੋਣ ਲੱਗ ਗਏ, ਸਹੀ ਟਾਈਮ ਨਹੀਂ ਲੱਗਾ। ਕੱਲ੍ਹ ਨੂੰ ਦੇਖਾਂਗੇ ਹੁਣ। ਇਹ ਗੋਭੀ ਆਪਾਂ ਕੱਟ ਕੇ ਰੱਖਦੇ ਹਾਂ, ਬਣਾਵਾਂਗੇ ਰਾਤ ਨੂੰ। ਆਪਾਂ ਚਾਹ ਬਣਾ ਲਿਆ ਸ਼ਾਮ ਦੀ। ਬੱਚਿਆਂ ਦੇ ਪੇਪਰ ਸੀ ਤੇ ਜਲਦੀ ਛੁੱਟੀ ਹੋ ਜਾਂਦੀ, ਆ ਕੇ ਸੋ ਗਏ ਸੀ। ਹੁਣ ਦੇਣੇ ਚਾਹ ਤੇ ਭੇਜਦੇ ਇਹਨਾਂ ਨੂੰ ਟਿਊਸ਼ਨ।
ਜੀ ਆਪਾਂ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ। ਗੋਭੀ ਕੱਟ ਲਈ ਆਪਾਂ।
ਆਵਾਜ਼ ਹੀ ਨਹੀਂ ਆਣੀ ਤੇ।
ਸਵੇਰ ਦੇ ਕੱਪੜੇ ਧੋਏ ਸੀ ਆਪਾਂ, ਐਨ ਲਾ ਕੇ ਰੱਖ ਦਿੱਤਾ ਹੈ। ਅੱਜ ਸਵੇਰੇ ਕੱਪੜੇ ਧੋਣ ਦੀ ਸਲਾਹ ਨਹੀਂ ਸੀ, ਮੈਂ ਚੱਲ ਪੇਟੀ ਦੇ ਕੱਪੜੇ ਕੱਢ ਕੇ ਤੇ ਲਾਵਾਂਗੀ ਧੁੱਪ, ਤੇ ਧੁੱਪ ਇੰਨੀ ਜ਼ਿਆਦਾ ਚੜ੍ਹ ਗਈ ਕੰਮ ਕਰਦੇ। ਟਾਈਮ ਹੋ ਗਿਆ ਟਿਊਸ਼ਨ ਦਾ। ਲੋ ਜੀ, ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਟਾਈਮ ਸ਼ਾਮ ਦਾ ਹੋ ਗਿਆ ਤੇ ਕੱਪੜੇ ਕੁਪੜੇ ਤੈਅ ਲਾ ਕੇ ਆਪਾਂ ਰੱਖ ਲਏ ਸੀ। ਤੇ ਗੋਭੀ ਸਬਜ਼ੀ, ਸੌਰੀ, ਗੋਭੀ ਧੋ ਕੇ ਪਹਿਲਾਂ ਮੈਂ ਰੱਖ ਲਈ ਸੀ ਤੇ ਨੁੱਚੜ ਜੇਗੀ ਤੇ ਸੋਹਣੀ ਬਣਦੀ ਖੜ੍ਹੀ ਖੜ੍ਹੀ ਜੇ, ਨਹੀਂ ਨਾਲ ਦੀ ਨਾਲ ਧੋ ਕੇ ਪਾਓ ਨਾ, ਉਹ ਘੁਲ ਜਾਂਦੀ ਹੈ ਸਾਰੀ। ਤੇ ਆਪਾਂ ਤੜਕਾ ਲਾਉਂਦੇ ਹਾਂ ਸਬਜ਼ੀ ਨੂੰ। ਜੀ, ਕੜਾਹੀ ਹੋ ਗਈ ਗਰਮ ਆਪਣੀ ਤੇ ਆਪਾਂ ਪਾਤਾ ਤੇਲ। ਤੇਲ ਗਰਮ ਹੁੰਦਾ, ਗਰਮ ਹੁੰਦਾ ਫਿਰ ਪਿਆਜ਼ ਪਾਉਂਦੇ ਹਾਂ। ਲੋ ਜੀ, ਆਪਾਂ ਲਾਈਏ ਤੜਕਾ ਸਬਜ਼ੀ ਨੂੰ। ਕਿੰਨੇ ਦਿਨ ਹੋ ਗਏ, ਬੱਚੇ ਵੀ ਥੋੜ੍ਹੇ ਬਿਮਾਰ ਸੀ, ਖੰਘ ਜ਼ੁਕਾਮ ਸੀ, ਬੁਖਾਰ ਸੀ, ਮੈਨੂੰ ਵੀ ਸੀ, ਬਸ ਇੱਦਾਂ ਹੀ ਪ੍ਰੋਬਲਮ ਚੱਲ ਰਹੀ ਸੀ। ਤੇ ਹੁਣ ਚਲੋ ਠੀਕ ਨੇ ਬੱਚੇ, ਥੋੜ੍ਹਾ ਫਰਕ ਹੈ। ਜੇ ਸਿਹਤ ਠੀਕ ਨਾ ਹੋਵੇ ਤੇ ਕੰਮ ਕਰਨ ਨੂੰ ਵੀ ਮਨ ਨਹੀਂ ਕਰਦਾ। ਸਭ ਤੋਂ ਵੱਡੀ ਦਾਤ ਤੰਦਰੁਸਤੀ ਦੀ ਹੈ, ਸਭ ਕੁਛ ਬਣ ਜਾਂਦਾ। ਤੇ ਬਾਕੀ ਮਹਾਰਾਜ ਤੋਂ ਤੰਦਰੁਸਤੀ ਮੰਗਿਆ ਕਰੋ, ਕੋਈ ਗੱਲ ਨਹੀਂ ਜੀ, ਬਾਕੀ ਚੀਜ਼ਾਂ ਸਭ ਅੱਗੇ ਪਿੱਛੇ ਬਣ ਜਾਂਦੀਆਂ ਨੇ। ਸਭ ਤੋਂ ਵੱਡੀ ਦਾਤ ਤੰਦਰੁਸਤੀ ਦੀ ਹੈ। ਇਸ ਲਈ ਸਰੀਰ ਤੰਦਰੁਸਤ ਤੇ ਆਪਾਂ ਘਰ ਦਾ ਕੰਮ ਵੀ ਵਧੀਆ ਤਰੀਕੇ ਨਾਲ ਕਰਾਂਗੇ ਤੇ ਆਪਣੇ ਬੱਚਿਆਂ ਨੂੰ ਵੀ ਵਧੀਆ ਸੰਭਾਲਾਂਗੇ। ਜੇ ਆਪ ਹੀ ਨਹੀਂ ਠੀਕ ਹੋਵਾਂਗੇ, ਘਰ ਦਾ ਕੰਮ ਕਰਨ ਨੂੰ ਵੀ ਨਹੀਂ ਮਨ ਕਰਦਾ ਤੇ ਨਾ ਹੀ ਬੱਚਿਆਂ ਦਾ ਫਿਰ, ਕਿਉਂਕਿ ਬੱਚੇ ਹਜੇ ਛੋਟੇ ਨੇ, ਇਸ ਲਈ ਸਾਰਾ ਕੰਮ ਖੁਦ ਹੀ ਕਰਨਾ ਪੈਂਦਾ। ਜੇ ਇੱਕ ਦਿਨ ਬਿਮਾਰ ਹੋ ਜਾਈਏ, ਬਸ ਕੰਮ ਨਾ ਸਫਾਈਆਂ ਹੁੰਦੀਆਂ ਚੰਗੀ ਤਰ੍ਹਾਂ, ਨਾ ਘਰ ਦਾ ਕੰਮ ਹੁੰਦਾ।
ਇਹ ਸਬਜ਼ੀ ਆਪਾਂ ਧੋ ਕੇ ਰੱਖੀ ਸੀ ਤੇ ਪਾ ਕੇ ਉੱਤੋਂ ਢੱਕ ਦਿੰਨੇ ਆ।
ਆਪਾਂ ਲਾ ਲਿਆ ਤੇ ਸਬਜ਼ੀ ਪਾਤੀ। ਲੂਣ ਮਿਰਚ ਠਹਿਰ ਕੇ ਪਾਵਾਂਗੇ ਤੇ ਆਪਾਂ ਕੋਲ ਗੁੰਨ ਲੈਂਦੇ ਹਾਂ ਜੀ ਆਟਾ। ਲਓ ਜੀ, ਆਪਾਂ ਆਟਾ ਗੁੰਨ ਕੇ ਡੋਂਗੇ 'ਚ ਪਾ ਲਿਆ ਤੇ ਸਬਜ਼ੀ ਨੂੰ ਵੀ ਸੇਕ ਲੱਗ ਗਿਆ। ਹੁਣ ਪਾਉਂਦੇ ਆਪਾਂ ਲੂਣ ਮਿਰਚ ਵੀ।
ਲਓ ਜੀ, ਆਪਾਂ ਪਹਿਲਾਂ ਇੱਦਾਂ ਹੀ ਸੇਕ ਲਵਾਇਆ ਸੀ, ਹੁਣ ਲੂਣ ਮਿਰਚ ਪਾਉਂਦੇ ਹਾਂ ਤੇ ਲੂਣ ਮਿਰਚ ਪਾ ਕੇ ਢੱਕ ਦਾਂਗੇ ਉੱਤੋਂ, ਫਿਰ ਗੈਸ ਘੱਟ ਕਰਕੇ। ਚਲੋ ਜੀ, ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਨਵੇਂ ਨਾਲ। ਤਦ ਸਤਿ ਸ਼੍ਰੀ ਅਕਾਲ, ਬਾਏ ਬਾਏ। ਪਲੀਜ਼ ਲਾਈਕ ਜ਼ਰੂਰ ਕਰਿਆ ਐਂਡ ਜ਼ਰੂਰ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਇੱਕ ਸੋਹਣਾ ਜਿਹਾ ਕਮੈਂਟ ਕਰਿਓ ਤੇ ਆਪਾਂ ਐਂਡ ਕਰਦੇ ਹਾਂ ਤੇ ਸਬਜ਼ੀ ਬਣਾ ਕੇ ਬਾਹਰ ਪੱਖਾ ਲਾ ਇਹਦੇ 'ਚ ਗਰਮੀ ਬਹੁਤ ਜ਼ਿਆਦਾ ਹੋਈ ਅੰਦਰ ਮਸਜੇ ਵਾਲੀ ਦਿਨ ਹੁੰਦੀ ਹੈ, ਅੰਦਰ ਹੀ ਬੈਠ ਹੁੰਦਾ ਤੇ ਥੋੜ੍ਹੀ ਬਹਿ ਜਾ ਕੇ ਗਏ। ਤੇ ਆਪਾਂ ਖਲਾਰਾ ਸਮੇਟੀਏ ਕੋਲੋਂ, ਰੋਟੀ ਬਣਾਉਂਦੇ ਹਾਂ ਜੀ।
ਗੈਸ ਆਪਾਂ ਕਰਤਾ ਘੱਟ ਤੇ ਸਬਜ਼ੀ ਬਣ ਜੇਗੀ ਤੇ ਆਟਾ ਵੀ ਗੁੰਨ ਲਿਆ। ਹੁਣੇ ਬੱਚੇ ਆਉਂਦੇ ਨੇ, ਫਿਰ ਰੋਟੀ ਬਣਾਉਂਦੇ ਆਪਾਂ ਠਹਿਰ ਕੇ। ਟਾਈਮ ਹੋ ਗਿਆ ਜੀ ਸ਼ਾਮ ਦਾ, 6:15 ਵਜੇ ਦਾ, ਤੇ ਆਪਾਂ ਇੱਥੇ ਲਾਉਂਦੇ ਪੱਖਾ, ਮੰਜੀ ਡਾਹ ਕੇ ਬਾਹਰ ਬੈਠਦੇ ਹਾਂ। ਸਾਰਾ ਦਿਨ ਇੰਨੀ ਜ਼ਿਆਦਾ ਧੁੱਪ ਹੁੰਦੀ ਹੈ, ਬਾਹਰ ਨਿਕਲਣ ਨੂੰ ਮਨ ਨਹੀਂ ਕਰਦਾ। ਹੁਣ 10 ਮਿੰਟ, ਅੱਧਾ ਘੰਟਾ ਬਾਹਰ ਬੈਠਦੇ ਹਾਂ ਪੱਖਾ ਲਾ ਕੇ, ਓਨੇ ਨੂੰ ਬੱਚੇ ਆ ਜਾਣਗੇ, ਫਿਰ ਰੋਟੀ ਬਣਾਉਂਦੇ ਹਾਂ, ਫਿਰ ਅੰਦਰ ਵੜ ਜਾਣਾ ਰਾਤ ਨੂੰ। ਲਓ ਜੀ, ਸਬਜ਼ੀ ਆਪਾਂ ਬਣਾ ਲਈ। ਹਾਂਜੀ।